ਇੱਕ ਔਰਤ ਦੇ ਜਦੋਂ 2 ਤੋਂ ਥੱਲੇ ਫਰਟੀਲਿਟੀ ਰੇਟ ਕਿਸੇ ਦੇਸ਼ ਦੇ ਵਿੱਚ ਆ ਜਾਂਦਾ ਤਾਂ ਉਹ ਬੜੀ ਖਤਰੇ ਵਾਲੀ ਗੱਲ ਹੁੰਦੀ ਹੈ। ਜਿਹੜੀ ਬਜ਼ੁਰਗਾਂ ਦੀ ਪਾਪੂਲੇਸ਼ਨ ਆ, ਬਜ਼ੁਰਗ ਮਤਲਬ 65 60 ਸਾਲ ਤੋਂ ਉੱਪਰ ਵਾਲੇ ਲੋਕਾਂ ਦੀ ਪਾਪੂਲੇਸ਼ਨ ਤੇ ਜਿਹੜੇ 18 ਸਾਲ ਤੋਂ ਘੱਟ ਪਾਪੂਲੇਸ਼ਨ ਆ, ਇਹ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਸਰਪਾਸ ਕਰ ਜਾਣੀ। ਸਾਨੂੰ ਪਤਾ ਨਹੀਂ, ਇੱਥੇ ਆ ਕੇ ਚਲੇ ਗਏ ਆ, ਰਿਕਾਰਡ ਕੋਈ ਨਹੀਂ, ਤੇ ਇੱਥੇ ਵਾਲਾ ਜਿਹੜਾ ਸਾਰੇ ਦਾ ਸਾਰਾ ਪ੍ਰਬੰਧ ਸੀ ਉਹਨੂੰ ਇਹ ਨਹੀਂ ਪਤਾ ਕਿ ਸਾਡੇ ਸ਼ਹਿਰ ਦੇ ਵਿੱਚ ਲੋਕ ਕਿੰਨੇ ਆ ਤੇ ਕਿਹੜੇ ਕਿਹੜੇ ਹਿਸਾਬ ਨਾਲ ਰਹਿ ਰਹੇ ਆ। ਕਿ ਸਾਨੂੰ ਰੀਅਲ ਪਾਪੂਲੇਸ਼ਨ ਗਰੋਥ ਦਾ ਹੀ ਨਹੀਂ ਪਤਾ ਕੈਨੇਡਾ ਨੂੰ ਕਿੰਨੀ ਹੋਈ ਆ।
ਵੀ ਕਿੰਨੀ ਹੈ,
ਇਹ ਕਹਿੰਦੇ ਜਿੰਨੀ ਤੁਸੀਂ ਦੱਸਦੇ ਆ, ਜਿੰਨੇ ਸਰਕਾਰੀ ਅੰਕੜੇ ਦੱਸਦੇ ਆ, ਉਹਦੇ ਨਾਲੋਂ 3 ਗੁਣਾ ਜ਼ਿਆਦਾ ਆ।
ਕੈਨੇਡਾ ਦੀਆਂ ਮਹੱਤਵਪੂਰਨ ਖਬਰਾਂ ਜਾਂ ਮੁੱਦਿਆਂ ਤੇ ਚਰਚਾ ਕਰਦੇ ਹਾਂ। ਜਸਕਰਨ ਜੀ ਸਾਡੇ ਨਾਲ ਹੁੰਦੇ ਨੇ। ਜਸਕਰਨ ਜੀ, ਬਹੁਤ ਬਹੁਤ ਸਵਾਗਤ ਹੈ।
ਮਿਹਰਬਾਨੀ ਜੀ, ਸ਼ੁਕਰੀਆ।
ਜਸਕਰਨ ਜੀ, ਜਿਹੜੇ ਮੁੱਦੇ ਤੇ ਆਪਾਂ ਗੱਲ ਕਰਦੇ ਹਾਂ ਤਾਂ ਉਹ ਬੇਸਿਕਲੀ ਇਕਨੋਮੀ ਦੇ ਨਾਲ ਵੀ ਜੁੜਿਆ ਹੋਇਆ, ਕੈਨੇਡਾ ਦਾ ਫਿਊਚਰ ਕੀ ਹੋਊਗਾ ਉਹਦੇ ਨਾਲ ਵੀ ਜੁੜਿਆ ਹੋਇਆ।
ਜੀ।
ਇਹ ਹੈ ਪਾਪੂਲੇਸ਼ਨ ਗਰੋਥ।
ਜੀ।
ਕੀ ਇਮੀਗ੍ਰੇਸ਼ਨ ਤੋਂ ਬਿਨਾਂ ਕੈਨੇਡਾ ਦੀ ਪਾਪੂਲੇਸ਼ਨ ਗਰੋਥ ਸੰਭਵ ਹੈ?
ਜਿਹੜੇ ਅੰਕੜੇ ਦੱਸਦੇ ਆ ਜੀ, ਜਾਂ ਥੋੜੇ ਦਿਨ ਪਹਿਲਾਂ ਜਿਹੜੀ ਫਰਟੀਲਿਟੀ ਰਿਪੋਰਟ ਆਈ ਆ, ਜਿਹੜੀ ਫਰਟੀਲਿਟੀ ਰੇਟ ਦੀ ਰਿਪੋਰਟ ਆਈ ਆ, ਉਹ ਦੱਸਦੀ ਆ ਕਿ ਇੱਥੇ ਪਾਪੂਲੇਸ਼ਨ ਗਰੋਥ ਨਹੀਂ ਹੋ ਰਹੀ। ਬੇਸਿਕਲੀ ਜਿਹੜੀ ਓਲਡ ਏਜ ਪਾਪੂਲੇਸ਼ਨ ਆ ਉਹ ਕੈਨੇਡਾ ਦੇ ਵਿੱਚ ਵੱਧ ਰਹੀ ਆ, ਔਰ ਇਹ ਵਰਤਾਰਾ ਇਕੱਲੇ ਕੈਨੇਡਾ ਦੇ ਵਿੱਚ ਨਹੀਂ, ਦੁਨੀਆ ਦੇ ਜਿੰਨੇ ਵਿਕਸਿਤ ਦੇਸ਼ ਨੇ ਸਮੇਤ ਅਮਰੀਕਾ, ਉਹਨਾਂ ਸਾਰਿਆਂ ਦੇ ਵਿੱਚ ਹੀ ਆ। ਜਿਹੜੀ ਬਜ਼ੁਰਗਾਂ ਦੀ ਪਾਪੂਲੇਸ਼ਨ ਆ, ਬਜ਼ੁਰਗ ਮਤਲਬ 65 60 ਸਾਲ ਤੋਂ ਉੱਪਰ ਵਾਲੇ ਲੋਕਾਂ ਦੀ ਪਾਪੂਲੇਸ਼ਨ ਤੇ ਜਿਹੜੇ 18 ਸਾਲ ਤੋਂ ਘੱਟ ਪਾਪੂਲੇਸ਼ਨ ਆ, ਇਹ ਆਉਣ ਵਾਲੇ ਕੁਝ ਸਾਲਾਂ ਦੇ ਵਿੱਚ ਸਰਪਾਸ ਕਰ ਜਾਣੀ ਆ। ਜਿਹਦਾ ਮਤਲਬ ਕੀ ਆ ਕਿ ਜਿਹੜੇ 60 ਸਾਲ ਤੋਂ ਉੱਪਰ ਵਾਲੇ ਲੋਕ ਕੈਨੇਡਾ ਦੇ ਵਿੱਚ ਜ਼ਿਆਦਾ ਹੋਣਗੇ, 18 ਸਾਲ ਤੋਂ ਘੱਟ ਵਾਲੇ ਉਹਨਾਂ ਦੀ ਗਿਣਤੀ ਘੱਟ ਹੋਊਗੀ। ਸੋ ਜਿਹੜੀ ਫਰਟੀਲਿਟੀ ਰੇਟ ਆ ਉਹ ਓਵਰਆਲ ਥੱਲੇ ਆ ਪੂਰੀ ਦੁਨੀਆ ਦੇ ਵਿੱਚ ਹੀ। ਕੁਝ ਥਾਵਾਂ ਦੇ ਉੱਤੇ, ਔਰ ਜਿੱਦਾਂ ਚੀਨ ਵਰਗੇ ਦੇਸ਼ ਨੇ, ਉਹਨਾਂ ਨੂੰ 3 ਚਾਈਲਡ ਪਾਲਿਸੀ ਲੈ ਕੇ ਆਉਣੀ ਪਈ ਆ। ਆਪਾਂ ਖਬਰਾਂ ਦੇ ਵਿੱਚ ਸਾਂਝੀ ਕਰਦੇ ਹਾਂ ਗੱਲਬਾਤ, ਕਿਸੇ ਵੇਲੇ ਉਹ 1 ਚਾਈਲਡ ਪਾਲਿਸੀ ਦੇ ਉੱਤੇ ਆਏ ਸੀ। ਕੈਨੇਡਾ ਦੇ ਵਿੱਚ ਇਮੀਗ੍ਰੇਸ਼ਨ ਦੇ ਨਾਲ ਜਿਹੜੀ ਪਾਪੂਲੇਸ਼ਨ ਗਰੋਥ ਹੋਈ ਆ ਉਹ ਬਿਨਾਂ ਸ਼ੱਕ ਬਹੁਤ ਹੋਈ ਆ, ਤੇਜ਼ੀ ਨਾਲ ਹੋਈ ਆ, ਪਰ ਉਹ ਸਸਟੇਨੇਬਲ ਨਹੀਂ ਆ।
ਤੇਜ਼ੀ ਨਾਲ ਹੋਈ ਹੈ।
ਉਹ ਦੇਖਣ ਨੂੰ ਤਾਂ ਬਹੁਤ ਸੌਖਾ ਲੱਗਦਾ ਵੀ ਜਿਹੜੇ ਲੋਕ ਇੱਕ ਬੱਚੇ ਨੂੰ ਪੈਦਾ ਹੋਣਾ, ਉਹਦੇ 18 ਸਾਲ ਤੱਕ ਇਹ ਸਾਰੇ ਸਿਸਟਮ ਨੇ ਉਹਦੀ ਹੈਲਥ ਕੇਅਰ ਦਾ, ਐਜੂਕੇਸ਼ਨ ਦਾ ਪ੍ਰਬੰਧ ਕਰਨਾ, ਉਹਦੇ ਤੋਂ ਬਾਅਦ ਜਾ ਕੇ ਉਹ ਫਿਰ ਮਤਲਬ ਕੰਮ ਕਰਨ ਦੀਆਂ, ਦੂਜੇ ਸ਼ਬਦਾਂ 'ਚ ਕਹਿ ਲਓ ਟੈਕਸ ਦੇਣ ਵਾਲਾ ਇੱਕ ਸਿਟੀਜ਼ਨ ਬਣਦਾ ਆ, ਵੀ ਸਿੱਧੇ ਬਾਹਰੋਂ ਹੀ ਲੈ ਆਂਦੇ ਜਾਣ, ਉਹ ਚੀਜ਼ ਸਸਟੇਨੇਬਲ ਨਹੀਂ ਹੈ, ਉਹ ਮਾਡਲ ਚੱਲਦਾ ਨਹੀਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ। ਸੋ ਮੁੱਖ ਮੁੱਦਾ ਤਾਂ ਇਹੀ ਆ ਵੀ ਇੱਥੇ ਦੀ ਪਾਪੂਲੇਸ਼ਨ ਵਧੇ। ਉਹ ਜਿਹੜੀ ਫਰਟੀਲਿਟੀ ਰੇਟ ਆ, ਕਿਸੇ ਵੇਲੇ ਇਹ ਇੱਕ ਮਤਲਬ ਆਹ ਵਰਲਡ ਵਾਰ 2 ਤੋਂ ਬਾਅਦ ਕੁਝ ਸਮੇਂ ਦੇ ਵਿੱਚ ਇੱਕ ਔਰਤ ਜਿਹੜੀ ਆ ਉਹਦੇ 4 ਬੱਚੇ ਹੁੰਦੇ ਸੀ ਐਵਰੇਜ ਜਾਂ ਫਰਟੀਲਿਟੀ ਰੇਟ 4 ਤੋਂ ਵੀ ਵੱਧ ਹੁੰਦੇ ਸੀ, ਜਿਹੜਾ ਕਿ ਹੁਣ 1 ਪੁਆਇੰਟ ਸਮਥਿੰਗ ਦੇ ਉੱਤੇ ਰਹਿ ਗਿਆ।
ਜੀ।
ਜਦੋਂ ਇਹਨੂੰ 2 ਪੁਆਇੰਟ ਤੋਂ 2 ਤੋਂ ਥੱਲੇ ਮੰਨ ਲਿਆ ਜਾਵੇ ਕਿ ਇੱਕ ਔਰਤ ਦੇ ਜਿਹੜੀ ਬਰਥ ਰੇਟ ਆ ਉਹ ਇੱਕ ਥੋੜ੍ਹੀ ਜਿਹੀ ਵੱਖਰੀ ਚੀਜ਼ ਆ, ਜਿਹੜੀ ਫਰਟੀਲਿਟੀ ਰੇਟ ਆ ਉਹ ਥੋੜ੍ਹੀ ਜਿਹੀ ਵੱਖਰੀ ਚੀਜ਼ ਆ। ਜਿਹੜੀ ਇੱਕ ਔਰਤ ਦੇ ਜਦੋਂ 2 ਤੋਂ ਥੱਲੇ ਫਰਟੀਲਿਟੀ ਰੇਟ ਕਿਸੇ ਦੇਸ਼ ਦੇ ਵਿੱਚ ਆ ਜਾਂਦਾ ਤਾਂ ਉਹ ਬੜੀ ਖਤਰੇ ਵਾਲੀ ਗੱਲ ਹੁੰਦੀ ਆ। ਸਾਡੇ ਜਿਹੜਾ ਉਹਦੇ ਤੋਂ ਥੱਲੇ ਆ, ਸੋ ਉਹਦੇ ਲਈ ਕੁਛ ਨਾ ਕੁਛ ਇਹਨਾਂ ਨੂੰ ਕਰਨਾ ਪਊਗਾ। ਦੂਜਾ ਪਾਪੂਲੇਸ਼ਨ ਦਾ ਇੱਕ ਮੁੱਦਾ ਇਹ ਆ ਕਿ ਫਰਟੀਲਿਟੀ ਰੇਟ ਉਦੋਂ ਥੱਲੇ ਆਇਆ ਦੁਨੀਆ ਦੇ ਵਿੱਚ ਜਦੋਂ ਜਿਹੜਾ ਸਾਡੇ ਕੋਲ ਜਿਹੜੀ ਅਵੇਅਰਨੈਸ ਜ਼ਿਆਦਾ ਆ ਗਈ,
ਜਦੋਂ ਸਮਝਦਾਰ ਜ਼ਿਆਦਾ ਹੋ ਗਏ, ਪੜ੍ਹ ਲਿਖ ਜ਼ਿਆਦਾ ਗਏ
ਪੜ੍ਹ ਲਿਖ ਗਏ, ਸਮਝਦਾਰ ਹੋ ਗਏ, ਜਿਹੜੀ ਵਿਆਹ ਕਰਾਉਣ ਦੀ ਉਮਰ ਸੀ ਉਹ ਹੌਲੀ ਹੌਲੀ ਵੱਧਦੀ ਗਈ, ਬੱਚੇ ਲੈਣ ਦੀ ਉਮਰ ਹੌਲੀ ਹੌਲੀ ਵੱਧਦੀ ਗਈ। ਜਦੋਂ ਪਹਿਲਾ ਬੱਚਾ ਵੱਧ ਉਮਰ ਦੇ ਵਿੱਚ ਲਿਆ ਜਾਊਗਾ ਤਾਂ ਇੱਕ ਔਰਤ ਦੇ ਕਿੰਨੇ ਵੱਧ ਤੋਂ ਵੱਧ ਬੱਚੇ ਹੋਣੇ ਉਹ ਘਟ ਜਾਣਗੇ। ਹੁਣ ਉਸ ਚੀਜ਼ ਦੇ ਇਹ ਦੋਵੇਂ ਪਾਸੇ ਨੇ ਇਹਦੇ। ਦੂਜਾ, ਜਦੋਂ ਔਰਤ ਕੰਮ ਕਰਨ ਲੱਗ ਪਈ, ਉਹਨੇ ਜੌਬ ਦੇ ਉੱਤੇ ਜਾਣਾ, ਉਹਦੀ ਜੌਬ ਨੂੰ ਖਤਰਾ ਹੋ ਸਕਦਾ, ਬੱਚੇ ਦੇ ਨਾਲ ਜਿਹੜਾ ਉਹਨੇ ਸਮਾਂ ਕੱਟਣਾ ਜਾਂ ਉਹ ਸਾਰਾ ਕੁਛ ਆ, ਉਹਦੇ ਆਪਣੇ ਕਰੀਅਰ ਜਿਹੜੇ ਓਰੀਐਂਟਡ ਹੋ ਗਏ, ਉਹ ਸਾਰਾ ਕੁਛ ਨੇ ਓਵਰਆਲ ਅਸਰ ਪਾਇਆ ਕਿ ਜਿਹੜੀ ਪਾਪੂਲੇਸ਼ਨ ਆ ਉਹ ਥੱਲੇ ਨੂੰ ਆਉਣੀ ਜਿਹੜੀ ਸ਼ੁਰੂ ਹੋ ਗਈ।
ਜੀ,
ਹੁਣ ਇਹਦੇ 'ਚ ਕਿਹਾ ਤੇ ਇਹ ਜਾ ਰਿਹਾ ਵੀ ਇਹਦਾ ਯਤਨ ਇਹ ਕਰਨਾ ਚਾਹੀਦਾ ਸਰਕਾਰ ਨੂੰ ਵੀ ਇਨਸੈਂਟਿਵ ਦੇਵੇ ਬੱਚੇ ਪੈਦਾ ਕਰਨ ਦੇ ਲਈ, ਮੋਟੀਵੇਟ ਕਰੇ, ਇਨਸੈਂਟਿਵ ਦੇਵੇ।
ਜੀ,
ਇਨਸੈਂਟਿਵ ਦਾ ਮਤਲਬ ਇਹ ਆ ਕਿ ਬੱਚਾ ਪਾਲਣਾ ਤੇ ਕਿਉਂਕਿ ਜਦੋਂ ਅਵੇਅਰਨੈਸ ਆਈ ਹੈ ਤਾਂ ਲੋਕਾਂ ਨੂੰ ਇਹ ਪਤਾ ਲੱਗਿਆ ਵੀ ਇਹ ਸਿਰਫ ਮੁੱਦਾ ਇੱਦਾਂ ਹੀ ਨਹੀਂ ਹੈ ਕਿ ਬੱਚਾ ਪੈਦਾ ਹੋ ਗਿਆ ਜਾਂ ਬਸ ਉਹਦੇ ਤੋਂ ਬਾਅਦ ਤੁਹਾਡੀ ਜ਼ਿੰਮੇਵਾਰੀ ਖਤਮ। ਹੁਣ ਇਹ ਬੱਚਾ ਪਾਲਣਾ ਇੱਕ ਜ਼ਿੰਮੇਵਾਰੀ ਵਾਲਾ ਕੰਮ ਆ, ਉਹਦੀ ਓਵਰਆਲ ਡਿਵੈਲਪਮੈਂਟ ਕਰਨੀ, ਉਹਦੀ ਮਾਨਸਿਕ ਵਿਕਾਸ, ਸਰੀਰਕ ਵਿਕਾਸ, ਸਪੋਰਟਸ 'ਚ ਜਾਣਾ, ਆਰਟ ਦੇ ਵਿੱਚ ਜਾਣਾ, ਉਹ ਸਾਰਾ ਕੁਝ ਕਰਦੇ ਕਰਾਉਂਦੇ ਇੰਨਾ ਮਹਿੰਗਾ ਹੋ ਗਿਆ ਕਿ ਉਹ ਅਫੋਰਡੇਬਿਲਟੀ ਚੋਂ ਬਾਹਰ ਹੋ ਗਿਆ।
ਪੂਰਾ ਸਮਾਂ ਦੇਣਾ ਪੈਂਦਾ ਤੁਹਾਨੂੰ,
ਕੈਨੇਡਾ ਦੇ ਵਿੱਚ ਹੁਣ ਇਹ ਬਹੁਤ ਔਖਾ ਕੰਮ ਆ। ਸੋ ਜਾਂ ਤਾਂ ਸਰਕਾਰ ਇਹ ਕਰੇ ਵੀ ਇਹ ਸਾਰੇ ਕੁਛ ਨੂੰ ਅਫੋਰਡੇਬਲ ਚਾਈਲਡ ਕੇਅਰ ਦੇ ਦੇ, ਜ਼ਿਆਦਾ ਚਾਈਲਡ ਕੇਅਰ ਸਪੇਸਿਸ ਦੇ ਦੇ, ਖੁੱਲ੍ਹੀਆਂ ਦੇ ਦੇ। ਹੁਣ ਕਿਉਂਕਿ ਜਿਹੜਾ ਇੱਕ ਕਪਲ ਆ, ਇੱਕ ਜੋੜਾ ਆ, ਉਹਦੇ ਲਈ ਘਰ ਲੈਣਾ ਹੀ ਬਹੁਤ ਔਖਾ ਹੋਇਆ ਆ। ਜਦੋਂ ਉਹ ਘਰ ਨਹੀਂ ਲੈ ਸਕਦਾ, ਉਹ ਅਫੋਰਡੇਬਿਲਟੀ ਹੈ ਨਹੀਂ ਉਹਦੇ ਕੋਲ, ਉਹਦੇ ਖਰਚੇ ਪੂਰੇ ਨਹੀਂ ਹੋ ਰਹੇ, ਉਹ ਅਫੋਰਡ ਹੀ ਨਹੀਂ ਕਰਦਾ ਵੀ ਮੈਂ ਇੱਧਰਲੇ ਪਾਸੇ ਨੂੰ ਜਾਵਾਂ। ਸੋ ਇੱਕ ਦੂਜੀ ਗੱਲ, ਇਹ ਟ੍ਰੈਂਡ ਦੁਨੀਆ ਦੇ ਵਿੱਚ ਆ, ਅਮਰੀਕਾ ਦੇ ਵਿੱਚ ਇਸ ਵੇਲੇ ਬਹੁਤ ਵੱਡਾ ਸੰਕਟ ਬਣਿਆ ਆ।
ਜੀ।
ਇਮੀਗ੍ਰੇਸ਼ਨ ਇਹਦਾ ਹੱਲ ਹੋ ਸਕਦੀ ਆ, ਪਰ ਵਕਤੀ ਤੌਰ ਦੇ ਉੱਤੇ ਪੱਕਾ ਸਸਟੇਨੇਬਲ ਹੱਲ ਇਹਦਾ ਇਮੀਗ੍ਰੇਸ਼ਨ ਨਹੀਂ ਹੈ,
ਪਰ ਜੇ ਸਰਕਾਰ ਹੁਣ ਜਿੱਦਾਂ ਇਮੀਗ੍ਰੇਸ਼ਨ ਦੀ ਗੱਲਬਾਤ ਆਉਂਦੀ ਹੈ ਕਿ ਜੇ ਤੇ ਸਖਤੀ ਕਰ ਦਿਓ ਜੀ, ਇਮੀਗ੍ਰੇਸ਼ਨ ਬੰਦ ਕਰ ਦਿਓ ਜੀ, ਇਸ ਤਰ੍ਹਾਂ ਦੀਆਂ ਗੱਲਾਂ ਚੱਲਦੀਆਂ, ਤਾਂ ਕੀ ਇਮੀਗ੍ਰੇਸ਼ਨ ਤੋਂ ਬਿਨਾਂ ਇਹ ਢਾਂਚਾ ਸਾਰਾ ਚਲਾਇਆ ਜਾ ਸਕਦਾ ਮੁਲਕ ਦਾ?
ਨਹੀਂ ਚੱਲ ਸਕਦਾ ਜੀ। ਪਰ ਇੱਥੇ ਹੁਣ ਦੇਖਣ ਨੂੰ ਤਾਂ ਬੜੀ ਸਿੱਧੀ ਜਿਹੀ ਗੱਲ ਲੱਗਦੀ ਆ ਵੀ ਕਿਉਂਕਿ ਇੱਥੇ ਬੱਚੇ ਨਹੀਂ ਪੈਦਾ ਹੋ ਰਹੇ, ਇੱਥੇ ਟੈਕਸ ਦੇਣ ਵਾਲਾ ਜਿਹੜਾ ਵਰਗ ਆ, ਜਿਹੜਾ ਵਿਚਕਾਰਲਾ ਵਰਗ ਆ, ਕੰਮ ਕਰਨ ਵਾਲਾ, ਉਹ ਘੱਟ ਆ। ਹੁਣ ਇਸ ਵੇਲੇ ਜਾਂ ਇੱਥੇ ਬੱਚੇ ਜ਼ਿਆਦਾ ਆ ਕੈਨੇਡਾ ਦੇ ਵਿੱਚ ਜਾਂ ਬਜ਼ੁਰਗ ਜ਼ਿਆਦਾ ਆ।
ਜਾਂ ਬਜ਼ੁਰਗ ਜ਼ਿਆਦਾ ਜੀ,
ਜਦੋਂ ਉਹ ਵਰਗ ਘੱਟ ਆ, ਉਹ ਕੰਮ ਘੱਟ ਕਰ ਰਿਹਾ, ਟੈਕਸ ਨਹੀਂ ਦੇ ਰਿਹਾ, ਜਾਂ ਉਹ ਟੈਕਸ ਦੇਣ ਵਾਲੇ ਹੈ ਨਹੀਂ ਤੇ ਬਾਹਰੋਂ ਲੈ ਆਉਂਦੇ ਜਾਣ।
ਇਹੀ ਹੱਲ ਆ। ਇਮੀਗ੍ਰੇਸ਼ਨ, ਬਾਹਰੋਂ ਲੋਕਾਂ ਨੂੰ ਸੱਦ ਕੇ ਇੱਥੇ ਰੱਖਣਾ, ਇਹ ਇੱਕ ਬਹੁਤ ਵਧੀਆ ਹੱਲ ਆ। ਪਰ ਸਾਡੇ ਮਾਮਲੇ ਦੇ ਵਿੱਚ ਗੜਬੜ ਕੀ ਹੋ ਗਈ ਕਿ ਸਾਡੇ ਕੋਲੇ ਉਹਦਾ ਕੰਟਰੋਲ ਨਹੀਂ ਰਿਹਾ।
ਜੀ।
ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਖਬਰਾਂ ਲਗਾਤਾਰ ਆਈਆਂ, ਉਹ ਇਹ ਆਈਆਂ ਕਿ ਸਾਨੂੰ ਰੀਅਲ ਪਾਪੂਲੇਸ਼ਨ ਗਰੋਥ ਦਾ ਹੀ ਨਹੀਂ ਪਤਾ ਕੈਨੇਡਾ ਨੂੰ ਕਿੰਨੀ ਹੋਈ ਆ।
ਵੀ ਕਿੰਨੀ ਆ,
ਇਹ ਕਹਿੰਦੇ ਜਿੰਨੀ ਤੁਸੀਂ ਦੱਸਦੇ ਆ, ਜਿੰਨੇ ਸਰਕਾਰੀ ਅੰਕੜੇ ਦੱਸਦੇ ਆ, ਉਹਦੇ ਨਾਲੋਂ 3 ਗੁਣਾ ਜ਼ਿਆਦਾ ਆ।
ਉਹ ਕਿੱਦਾਂ?
ਉਹ ਜਿਹੜੇ ਲੋਕ ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ੇ ਦੇ ਉੱਤੇ ਆਉਂਦੇ ਆ, ਵਰਕ ਪਰਮਿਟ ਦੇ ਉੱਤੇ ਆਉਂਦੇ ਆ, ਸਟੂਡੈਂਟ ਵੀਜ਼ੇ ਦੇ ਉੱਤੇ ਆਉਂਦੇ ਆ ਜਾਂ ਜਿਹੜੇ ਸੁਪਰ ਵੀਜ਼ੇ ਦੇ ਉੱਤੇ ਆਉਂਦੇ ਆ, ਉਹ ਆ ਕੇ ਵਾਪਸ ਨਹੀਂ ਜਾਂਦੇ। ਵਾਪਸ ਨਹੀਂ ਜਾਂਦੇ ਤੇ ਕਿਹੜੇ ਆ ਕੇ ਵਾਪਸ ਨਹੀਂ ਗਏ, ਇਹਦਾ ਰਿਕਾਰਡ ਸਾਡੇ ਕੋਲ ਕੋਈ ਨਹੀਂ। ਜਿਹੜਾ ਕੈਨੇਡਾ ਬਾਰਡਰ ਸਰਵਿਸਿਜ਼ ਨੇ, ਉਹਨਾਂ ਦੇ ਕੋਲੇ ਰਿਕਾਰਡ ਹੈਗਾ, ਪਰ ਉਹ ਸਾਂਝਾ ਨਹੀਂ ਕਰ ਰਹੇ ਜਾਂ ਉਹ ਮਿਲ ਨਹੀਂ ਰਿਹਾ ਦੂਜੀਆਂ ਏਜੰਸੀਆਂ ਦੇ ਨਾਲ।
ਮਤਲਬ ਤਾਲਮੇਲ ਹੈ ਨਹੀਂ ਡਿਪਾਰਟਮੈਂਟਾਂ ਦਾ ਆਪਸ 'ਚ,
ਉਹਨਾਂ ਦਾ ਆਪਸ ਦੇ ਵਿੱਚ ਤਾਲਮੇਲ ਹੈ ਨਹੀਂ। ਉਹਦਾ ਹੋਇਆ ਕੀ, ਹੁਣ ਇੱਕ ਅੰਦਾਜ਼ੇ ਅਨੁਸਾਰ ਇੱਥੇ ਦੱਸਿਆ ਜਾ ਰਿਹਾ ਕਿ ਜਿਹੜੇ 10 ਲੱਖ ਦੇ ਕਰੀਬ ਉਹ ਹੈਗੇ ਆ ਜਿਹੜੇ ਅਨਡਾਕੂਮੈਂਟਡ।
ਅਨਡਾਕੂਮੈਂਟਡ।
ਅਨਡਾਕੂਮੈਂਟਡ ਦੇ ਵਿੱਚ ਬਹੁਤ ਗਿਣਤੀ ਉਹ ਆ ਜਿਹੜੇ ਲੋਕ ਆਏ ਇੱਕ ਖਾਸ ਵੀਜ਼ੇ ਦੇ ਉੱਤੇ, ਲੀਗਲ ਤਰੀਕੇ ਦੇ ਨਾਲ ਆਏ, ਪਰ ਉਹਨਾਂ ਦਾ ਵੀਜ਼ਾ ਐਕਸਪਾਇਰ ਹੋ ਗਿਆ, ਪਰ ਉਹ ਗਏ ਨਹੀਂ ਮੁੜ ਕੇ। ਕੈਨੇਡਾ ਦੇ ਵਿੱਚ ਹੁਣ ਉਹਨਾਂ ਨੂੰ ਆਸ ਇਹ ਆ ਕਿ ਸ਼ਾਇਦ ਅਸੀਂ ਪੱਕੇ ਹੋ ਜਾਵਾਂਗੇ।
ਜੀ।
ਹੁਣ ਕੈਨੇਡਾ ਦੇ ਵਿੱਚ ਬੰਦਾ ਤੇ 4 ਲੱਖ ਸਾਲ ਦੇ ਵਿੱਚ ਪੱਕਾ ਕਰਨਾ, ਜੇ ਤੁਸੀਂ ਸਾਰੇ ਰਲਾ ਲਓ, ਇਹੀ ਕੀਤਾ ਇਹਨਾਂ ਨੇ ਵੀ ਬਾਹਰੋਂ ਮਤਲਬ ਲੋਕ ਹੀ ਇੱਥੇ ਆਏ ਆ, ਉਹਨਾਂ ਦੇ ਵਿੱਚ ਤੁਸੀਂ ਵਰਕ ਪਰਮਿਟ ਵਾਲੇ ਪਾ ਲਓ, ਤੁਸੀਂ ਜਿਹੜੇ ਆਹ ਟੈਂਪਰੇਰੀ ਫੋਰਨ ਵਰਕ ਅਸਾਈਲਮ ਵਾਲੇ ਪਾ ਲਓ, ਸਾਰੇ ਰਲਾ ਮਿਲਾ ਕੇ ਕਈ ਮਿਲੀਅਨਸ ਦੇ ਵਿੱਚ ਅੰਕੜੇ ਪਹੁੰਚ ਜਾਂਦੇ ਆ।
ਜੀ। ਜੀ।
ਮਤਲਬ ਹੈ ਤੇ ਉਹ ਕੱਚੇ ਹੀ ਆ ਨਾ। ਮਤਲਬ ਜੇ ਇੱਕ ਪਾਸੇ ਸਾਰੇ ਕੈਨੇਡਾ ਦੇ ਉਹ ਰੱਖ ਲਓ ਵੀ ਜਿਹੜੇ PR ਜਾਂ ਸਿਟੀਜ਼ਨ ਆ, ਦੂਜੇ ਪਾਸੇ ਰੱਖ ਲਓ ਬਾਕੀ ਸਾਰੇ ਵੀਜ਼ਿਆਂ ਵਾਲੇ, ਚਾਹੇ ਉਹ ਅਨਡਾਕੂਮੈਂਟਡ ਆ ਤੇ ਚਾਹੇ ਉਹ ਕਿਸੇ ਵੀਜ਼ੇ ਦੇ ਉੱਤੇ ਆਏ ਆ, ਉਹਨਾਂ ਕੋਲੇ ਵੀਜ਼ਾ ਆ, ਉਹ ਕਈ ਮਿਲੀਅਨ ਦੇ ਵਿੱਚ ਅੰਕੜੇ ਦੱਸਦੇ ਆ ਜਿਹੜੇ ਕਿਸੇ ਨੂੰ ਪਤਾ ਨਹੀਂ।
ਬਾਕੀ ਸਾਰੇ ਵੀਜ਼ਿਆਂ ਵਾਲੇ,
ਹੁਣ ਇੱਕ ਤਰੀਕਾ ਤਾਂ ਇਹ ਹੋ ਸਕਦਾ ਵੀ ਉਹਨਾਂ ਸਾਰੇ ਜਿਹੜੇ ਇੱਥੇ ਹੈਗੇ ਉਹਨਾਂ ਨੂੰ ਪੱਕਾ ਕੀਤਾ ਜਾਵੇ ਇੱਥੇ, ਪਰ ਉਹ ਤੇ ਆਲਰੇਡੀ ਆ ਚੁੱਕੇ ਆ, ਉਹ ਹੈਗੇ ਆ, ਉਹ ਕੰਮ ਕਰ ਰਹੇ ਆ।
ਉਹ ਤਾਂ ਇੱਥੇ ਹੈਗੇ ਨੇ
ਉਹ ਜਿਹੜੇ ਅੰਕੜੇ ਆ ਅਸਲ ਦੇ ਵਿੱਚ ਉਹ ਕਿਸੇ ਤਰ੍ਹਾਂ ਸਪੋਰਟ ਨਹੀਂ ਕਰਦੇ ਸਾਡੇ ਸਿਸਟਮ ਦੀ। ਬਾਹਰੋਂ ਬੰਦੇ ਆਉਣੇ ਜ਼ਰੂਰੀ ਆ, ਪਰ ਉਹ ਵਕਤੀ ਤੌਰ ਤੇ ਇੱਕ ਮਤਲਬ ਸਟੀਰੋਇਡ ਵਾਂਗੂ ਤਾਂ ਹੋ ਸਕਦਾ, ਜਿਹਦਾ ਸਟੂਡੈਂਟਸ ਆਏ ਜਿੰਨੇ ਜ਼ਿਆਦਾ, ਉਹਨਾਂ ਸਾਰਿਆਂ ਨੇ ਯੂਨੀਵਰਸਿਟੀਆਂ ਦਾ ਰੈਵਨਿਊ ਵਧਾ ਦਿੱਤਾ, ਸਾਰੀਆਂ ਯੂਨੀਵਰਸਿਟੀਆਂ ਕਾਲਜਾਂ ਦਾ ਰੈਵਨਿਊ ਵੱਧ ਗਿਆ, ਉਹਨਾਂ ਨੂੰ 3-3 ਗੁਣਾ 4-4 ਗੁਣਾ ਟਿਊਸ਼ਨ ਫੀਸਾਂ ਆਉਣ ਲੱਗ ਪਈਆਂ।
ਜੀ।
ਹੁਣ ਉਹ ਬੰਦ ਹੋ ਗਏ, ਉਹ ਪਿੱਛੇ ਨੂੰ ਮੁੜ ਪਏ, ਉਹਨਾਂ ਲੇ ਆਫਸ ਕਰਤੇ, ਕੱਟ ਕਰਤੇ, ਔਰ ਚੰਗੀਆਂ ਚੰਗੀਆਂ ਕੁਆਂਟਲ ਯੂਨੀਵਰਸਿਟੀ ਵਰਗੀਆਂ ਜਾਂ ਦੂਜੀਆਂ ਜਿਹੜੀਆਂ ਸੰਸਥਾਵਾਂ ਸੀ ਉਹਨਾਂ ਨੂੰ ਬਿਪਤਾ ਪੈ ਗਈ।
ਹੁਣ ਉਹ ਲੇ ਆਫਸ ਕਰ ਰਹੇ ਆ।
ਜਿਹੜੇ ਆਹ ਚੁਬਾਰਿਆਂ 'ਚ ਖੁੱਲ੍ਹੇ ਕਾਲਜ ਸੀ ਇਹਨਾਂ ਨੂੰ ਤਾਂ ਪੈਣੀ ਸੀ। ਉਹ ਇੱਕ ਬਹੁਤ ਵੱਡਾ ਸੰਕਟ ਇੱਥੇ ਪੈਦਾ ਹੋਇਆ। ਸੋ ਪਾਪੂਲੇਸ਼ਨ ਦਾ ਬੈਲੈਂਸ, ਕਿੰਨੀ ਸਾਡੇ ਕੋਲੇ ਪਾਪੂਲੇਸ਼ਨ ਚਾਹੀਦੀ ਆ, ਉੱਥੇ ਇੰਡਸਟਰੀ ਕਿੰਨੀ ਆ, ਤੇ ਉਹਦੇ ਵਿੱਚ ਆਉਣ ਵਾਲਾ ਸਮਾਂ ਕਿੱਧਰ ਨੂੰ ਜਾਣਾ, ਇਹ ਇੱਕ ਬਹੁਤ ਵੱਡਾ ਜਿਹੜਾ ਫੈਕਟਰ ਆ ਜਿਹਨੇ ਕਿਸੇ ਵੀ ਦੇਸ਼ ਦੀ ਇਕਨੋਮੀ ਨੂੰ ਨਿਰਧਾਰਤ ਕਰਨਾ। ਜਿੱਥੇ ਪਾਪੂਲੇਸ਼ਨ ਜਿਹੜੇ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਹੈ, ਉੱਥੇ ਮੈਨੇਜ ਚੰਗੀ ਤਰ੍ਹਾਂ ਨਹੀਂ ਕੀਤਾ, ਉਹ ਵੀ ਮਾਰ ਖਾ ਰਹੇ ਆ।
ਜੀ।
ਸਾਡੇ ਕੋਲੇ ਮੈਨੇਜ ਕੀਤਾ ਜਾ ਰਿਹਾ, ਪਰ ਸਾਡੇ ਕੋਲੇ ਪਾਪੂਲੇਸ਼ਨ ਦਾ ਜਿਹੜਾ ਇੱਕ ਵੱਡਾ ਸੰਕਟ ਆ ਖਾਸ ਤੌਰ ਦੇ ਉੱਤੇ। ਔਰ ਇਹਦੇ 'ਚ ਇੱਕ ਹੋਰ ਮਾਮਲਾ ਜਿਹੜਾ ਬਹੁਤ ਮਹੱਤਵਪੂਰਨ ਆ, ਉਹ ਆ ਕਿ ਜਿਹੜੇ ਅਨਡਾਕੂਮੈਂਟਡ ਮਿਲੀਅਨ ਦੇ ਕਰੀਬ ਲੋਕ ਆ ਇੱਥੇ, ਉਹਨਾਂ ਨੇ ਸਿਸਟਮ ਨੂੰ ਖਰਾਬ ਇੱਦਾਂ ਨਹੀਂ ਕੀਤਾ ਉਹਨਾਂ ਨੇ, ਕਿਉਂਕਿ ਉਹਨਾਂ ਦੀ ਗਿਣਤੀ ਕਿਸੇ ਕੋਲ ਹੈ ਨਹੀਂ।
ਜੀ,
ਉਹਨਾਂ ਦੇ ਨਾਲ ਕਿਸੇ ਸਿਟੀ ਨੂੰ, ਕਿਸੇ ਪ੍ਰੋਵਿੰਸ ਨੂੰ ਇਹ ਨਹੀਂ ਪਤਾ ਲੱਗਦਾ ਸਾਡੇ ਕੋਲੇ ਲੋਕ ਕਿੰਨੇ ਆ। ਹੁਣ ਜੇ ਲੋਕ ਕਿੰਨੇ ਆ ਤੇ ਉਹਨਾਂ ਦੀ ਫੈਸਿਲਿਟੀ ਕੀ ਦੇਣੀ ਹੈ?
ਉਸ ਹਿਸਾਬ ਨਾਲ ਕਰਨੀ ਪਾਪੂਲੇਸ਼ਨ ਦੇ ਹਿਸਾਬ ਨਾਲ।
ਸਰੀ ਦੇ ਵਿੱਚ ਸਕੂਲ ਕਿੰਨੇ ਹੋਣੇ ਚਾਹੀਦੇ, ਹਸਪਤਾਲ ਕਿੰਨੇ ਹੋਣੇ ਚਾਹੀਦੇ, ਇੱਕ ਘਰ ਦੇ ਵਿੱਚ ਬੇਸਮੈਂਟਾਂ ਕਿੰਨੀਆਂ, ਉਹਦੇ ਵਿੱਚ ਲੋਕ ਕਿੰਨੇ ਰਹਿ ਰਹੇ ਆ, ਸਟਰੀਟ ਪਾਰਕਿੰਗ ਕਿੰਨੀ ਚਾਹੀਦੀ ਆ, ਉਹਦੇ ਅੰਕੜੇ ਨਹੀਂ ਆ ਸਿਟੀ ਦੇ ਕੋਲ। ਇੱਥੇ ਗੜਬੜ ਵੱਡੀ ਹੋ ਰਹੀ। ਉਹ ਜਿਹੜੀ ਪਾਪੂਲੇਸ਼ਨ ਸੀਗੀ, ਉਹਨੇ ਜਿਹੜਾ ਨੁਕਸਾਨ ਇਹ ਕੀਤਾ, ਜਿਹੜਾ ਵਕਤੀ ਤੌਰ ਦੇ ਉੱਤੇ ਪਾਪੂਲੇਸ਼ਨ ਵਧਾਉਣ ਦੇ ਲਈ ਬਾਹਰੋਂ ਲੋਕਾਂ ਨੂੰ ਸੱਦਿਆ ਗਿਆ ਇੱਥੇ, ਉਹਦਾ ਨੁਕਸਾਨ ਇਹ ਹੋਇਆ ਵੀ ਉਹ ਮੁੜ ਕੇ ਗਏ ਨਹੀਂ, ਸਾਨੂੰ ਪਤਾ ਨਹੀਂ ਇੱਥੇ ਆ ਕੇ ਚਲੇ ਗਏ ਆ, ਰਿਕਾਰਡ ਕੋਈ ਨਹੀਂ। ਤੇ ਇੱਥੇ ਵਾਲਾ ਜਿਹੜਾ ਸਾਰੇ ਦਾ ਸਾਰਾ ਪ੍ਰਬੰਧ ਸੀ, ਉਹਨੂੰ ਇਹ ਨਹੀਂ ਪਤਾ ਕਿ ਸਾਡੇ ਸ਼ਹਿਰ ਦੇ ਵਿੱਚ ਲੋਕ ਕਿੰਨੇ ਆ ਤੇ ਕਿਹੜੇ ਕਿਹੜੇ ਹਿਸਾਬ ਨਾਲ ਰਹਿ ਰਹੇ ਆ।
ਜੀ।
ਉਹਨੇ ਇੱਕ ਜਿਹੜੀ ਉਸ ਪਾਪੂਲੇਸ਼ਨ ਨੇ ਬਹੁਤ ਵੱਡਾ ਨੁਕਸਾਨ ਇਹ ਕੀਤਾ ਕਿ ਹੁਣ ਅਸਲ 'ਚ ਲੋਕ ਜ਼ਿਆਦਾ ਆ, ਸਿਟੀ ਨੇ ਸੀਵਰੇਜ ਚੱਕਣਾ ਜਾਂ ਦੂਜਾ ਜੋ ਕੁਝ ਵੀ ਕਰਨਾ, ਉਹ ਸਾਰਾ ਕੁਝ ਪਾਪੂਲੇਸ਼ਨ ਦੇ ਹਿਸਾਬ ਨਾਲ ਹੋਣਾ ਸੀ।
ਵੀ ਜਿੰਨੇ ਨੰਬਰ ਉਹਨਾਂ ਕੋਲੇ ਹੈਗੇ ਉਹਨਾਂ ਨੇ ਉਸ ਹਿਸਾਬ ਨਾਲ ਪ੍ਰਬੰਧ ਕਰਨਾ।
ਉਹ ਨੰਬਰ ਹੈ ਨਹੀਂ ਸੀ, ਤਾਂ ਉਹਦੇ ਨਾਲ ਸਿਸਟਮ ਜਿਹੜਾ ਹੋਰ ਗੜਬੜਾ ਗਿਆ ਜੀ।
ਤੇ ਇੱਕ ਇਹ ਫਾਰਮੂਲਾ ਆਉਂਦਾ ਕਿ ਪਾਪੂਲੇਸ਼ਨ ਗਰੋਥ ਹੋ ਰਹੀ ਹੈ ਤਾਂ ਸਰਟਨ ਏਰੀਆਜ਼ 'ਚ ਹੋ ਰਹੀ ਹੈ, ਕਿ GTA 'ਚ ਹੋ ਰਹੀ ਹੈ, ਮੈਟਰੋ ਵੈਨਕੂਵਰ ਰੀਜਨ 'ਚ ਹੋ ਰਹੀ ਹੈ, ਪਰ ਜਿਹੜੀਆਂ ਬਾਕੀ ਪ੍ਰੋਵਿੰਸਾਂ ਨੇ, ਜਿੱਦਾਂ ਅਲਬਰਟਾ 'ਚ ਗਰੋਥ ਹੋਈ ਹੈ, ਪਰ ਸਸਕੈਚਵਨ ਜਾਂ ਆਪਾਂ ਅਟਲਾਂਟਿਕ ਕੈਨੇਡਾ ਦੀ ਗੱਲ ਕਰੀਏ ਕਿ ਉਹਦੇ ਬਾਰੇ ਸਟੈਟਿਸਟਿਕ ਕੈਨੇਡਾ ਇਹ ਕਹਿ ਰਿਹਾ ਕਿ 1/4 ਜਿਹੜੀ ਪਾਪੂਲੇਸ਼ਨ ਆ ਉਹ 60 ਸਾਲ ਤੋਂ ਉੱਪਰ ਹੋ ਜਾਣੀ ਆ ਉੱਥੇ ਥੋੜੇ ਟਾਈਮ 'ਚ। ਤਾਂ ਇਹ ਪਾਪੂਲੇਸ਼ਨ ਗਰੋਥ ਦੀ ਮੈਨੇਜਮੈਂਟ ਪੂਰੇ ਸਿਸਟਮ 'ਚ ਹੀ ਗੜਬੜ ਆ ਕਿ ਸਰਕਾਰ ਉਹਨਾਂ ਏਰੀਆਜ਼ ਦੇ ਵਿੱਚ ਉਸ ਢੰਗ ਦੇ ਨਾਲ ਗਰੋਥ ਕਰਾਵੇ, ਜਾਂ ਤਾਲਮੇਲ ਹੀ ਹੈ ਨਹੀਂ ਫੈਡਰਲ ਪ੍ਰੋਵਿੰਸ਼ੀਅਲ ਕਿਸੇ ਦਾ ਇਸ ਮਾਮਲੇ 'ਚ?
ਸਾਰੇ ਮੁੱਦੇ ਨੇ ਜੀ। ਫੈਡਰਲ ਪ੍ਰੋਵਿੰਸ਼ੀਅਲ ਦਾ ਵੀ ਤਾਲਮੇਲ ਹੈ ਨਹੀਂ। ਅਲਬਰਟਾ ਲੰਬੇ ਸਮੇਂ ਤੋਂ ਉਹਨਾਂ ਦੇ ਨਾਲ ਨਹੀਂ ਬਹੁਤਾ ਸੁਰ ਦੇ ਵਿੱਚ ਚੱਲਦਾ, ਕੇਂਦਰ ਦੇ ਨਾਲ, ਸੈਂਟਰ ਦੇ ਨਾਲ।
ਜੀ।
ਕੁਬੈਕ ਦਾ ਪਹਿਲਾਂ ਵੱਖਰਾ ਹਿਸਾਬ ਆ। ਸਾਰੇ ਪ੍ਰੋਵਿੰਸਸ ਦਾ ਵੱਖਰਾ ਵੱਖਰਾ ਰੌਲਾ ਆ ਕਿ ਸਾਡੇ ਸਟੂਡੈਂਟਸ ਕਿੰਨੇ ਆਉਣੇ ਆ, ਸਾਡੇ ਵਰਕ ਜਿਹੜੇ ਇਹ ਹੈਗੇ ਆ ਫੋਰਨ ਟੈਂਪਰੇਰੀ, ਉਹ ਕਿੰਨੇ ਆਉਣੇ ਆ। ਔਰ ਦੂਜਾ ਜਦੋਂ ਉੱਥੇ ਪਾਪੂਲੇਸ਼ਨ ਆ, ਕਿਉਂਕਿ ਉੱਥੇ ਮੌਸਮ ਉਸ ਤਰ੍ਹਾਂ ਦਾ, ਉੱਧਰ ਜਾਣ ਨੂੰ ਲੋਕ ਘੱਟ ਤਿਆਰ ਆ।
ਜੀ।
ਸਰਕਾਰ ਨੇ ਜਿਹੜੇ ਯਤਨ ਪਿਛਲੇ ਸਮੇਂ ਦੇ ਵਿੱਚ ਕੀਤੇ ਆ, ਫੈਡਰਲ ਸਰਕਾਰ ਨੇ ਜਾਂ ਜਿਹੜੀ ਸਾਡੇ ਪ੍ਰੋਵਿੰਸਸ ਨੇ, ਕਿ ਜਿੱਥੇ ਵੱਧ ਪਾਪੂਲੇਸ਼ਨ ਆ ਉੱਥੇ ਡਿਸਕਰੇਜ ਕੀਤਾ ਲੋਕਾਂ ਨੂੰ ਵੀ ਇੱਥੋਂ ਮੂਵ ਹੋ ਜਾਓ ਤੁਸੀਂ, ਇੱਥੋਂ ਮੂਵ ਹੋ ਕੇ ਦੂਜੀਆਂ ਥਾਵਾਂ ਦੇ ਉੱਤੇ ਚਲੇ ਜਾਓ, ਉੱਥੇ ਜਾ ਕੇ ਰਹੋ। ਤੇ ਉਹਨਾਂ ਨੂੰ ਉਹ ਜਿਹੜਾ ਪੱਕੇ ਹੋਣ ਦੇ ਵਿੱਚ ਪੁਆਇੰਟ ਦੇ ਵਿੱਚ ਸਹਾਇਤਾ ਦਿੱਤੀ, ਕਈ ਤਰ੍ਹਾਂ ਦੇ ਉੱਥੇ ਇਨਸੈਂਟਿਵ ਦਿੱਤੇ, ਕਈ ਕੁਝ ਕੀਤਾ। ਪਰ ਬਾਵਜੂਦ ਇਸ ਗੱਲ ਦੇ ਕੁਛ ਨਾ ਕੁਛ ਜਿਹੜੇ ਗੰਭੀਰ ਉਹ ਕਦਮ ਚੱਕਣੇ ਪੈਣਗੇ, ਨਹੀਂ ਤਾਂ ਇੰਬੈਲੈਂਸ ਵਿਦਨ ਕੰਟਰੀ ਵੀ ਹੋ ਰਿਹਾ ਕਿ ਦੋ ਖੇਤਰਾਂ ਦੇ ਵਿੱਚ ਪਾਪੂਲੇਸ਼ਨ ਇੰਨੀ ਜ਼ਿਆਦਾ ਹੋ ਰਹੀ ਆ ਔਰ ਬਾਕੀ ਥਾਵਾਂ ਦੇ ਉੱਤੇ ਪਾਪੂਲੇਸ਼ਨ ਬਜ਼ੁਰਗ ਹੋ ਰਹੀ ਆ, ਉੱਥੇ ਕੁਛ ਨਹੀਂ ਹੋ ਰਿਹਾ।
ਜੀ।
ਔਰ ਜਿਹੜੇ ਫਰਕ ਹੈ ਕੁਦਰਤੀ ਇਹ ਰਹੂਗਾ ਜੀ ਲੰਬਾ ਸਮਾਂ।
ਤੇ ਹੁਣ ਆਪਾਂ ਐਂਡ ਤੇ ਦੇਖੀਏ ਕਿ ਕਿਹੜੇ ਕਦਮ ਚੁੱਕਣ ਦੀ ਜ਼ਰੂਰਤ ਹੈ ਕਿ ਇੱਥੇ ਪਾਪੂਲੇਸ਼ਨ ਗਰੋਥ ਨੈਚੁਰਲੀ ਹੋਵੇ ਕੈਨੇਡਾ ਦੇ ਵਿੱਚ ਤੇ ਸਾਰੇ ਕੈਨੇਡਾ ਦੇ ਵਿੱਚ ਹੋਵੇ, ਤੇ ਕੀ ਜਿਹੜੀ ਇਮੀਗ੍ਰੇਸ਼ਨ ਦੇ ਨਾਲ ਗਰੋਥ ਹੈ, ਇਹ ਤਰੀਕਾ ਸਹੀ ਹੈ ਅੱਜ ਦੇ ਟਾਈਮ ਤੇ ਜਾਂ ਇਹ ਆਰਜੀ ਹੈ ਜਾਂ ਭਵਿੱਖ ਦੇ ਵਿੱਚ ਇਹ ਵਧਾਉਣੀ ਪੈਣੀ ਹੈ ਕੈਨੇਡਾ ਨੂੰ?
ਇਹਦੇ ਦੋ ਹੀ ਪੱਖ ਨੇ ਜੀ ਜਿਹੜੇ ਹੁਣ ਤੱਕ ਮਾਹਰ ਦੱਸ ਰਹੇ ਆ। ਇੱਕ ਤੇ ਬੜੀ ਸਿੱਧੀ ਗੱਲ ਆ ਵੀ ਕੈਨੇਡਾ ਵੀ ਉਸੇ ਥਾਂ ਦੇ ਉੱਤੇ ਆ ਜਿੱਥੇ ਬਾਕੀ ਵਿਕਸਿਤ ਮੁਲਕ ਹੈਗੇ ਆ, ਚਾਹੇ ਉਹ ਇੰਗਲੈਂਡ ਆ, ਚਾਹੇ ਆਹ ਜਿੰਨੇ ਵੀ ਲਾ ਲਓ ਆਪਾਂ ਅਮਰੀਕਾ ਦੇ ਸਮੇਤ। ਫਰਟੀਲਿਟੀ ਰੇਟ ਥੱਲੇ ਜਾ ਰਿਹਾ, ਇਹਨੂੰ ਵਧਾਉਣਾ ਪਊਗਾ।
ਜੀ,
ਇਹਨੂੰ ਵਧਾਉਣ ਦਾ ਇੱਕੋ ਹੀ ਤਰੀਕਾ ਹੈ ਕਿ ਬੱਚੇ ਜਿਹੜੇ ਪੈਦਾ ਹੁੰਦੇ ਆ ਉਹਨਾਂ ਨੂੰ ਸਪੋਰਟ ਦਿਓ। ਚੀਨ $500 ਦੇ ਹਿਸਾਬ ਨਾਲ ਪੈਸੇ ਵੱਧ ਦਿੰਦਾ ਆ ਹੁਣ 3 ਚਾਈਲਡ ਪਾਲਿਸੀ ਦੇ ਉੱਤੇ, ਕਿ ਇੱਥੇ ਇੱਕੋ ਇੱਕ ਹੱਲ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਸਹੂਲਤਾਂ ਦਿੱਤੀਆਂ ਜਾਣ। ਚਾਈਲਡ ਕੇਅਰ ਜਿਹੜਾ ਆਹ ਹੁਣ ਚੱਲੀ ਵੀ ਆ ਗੱਲ ਜਾਂ ਕੀਤਾ ਵੀ ਜਾ ਰਿਹਾ, ਇਹ ਫ੍ਰੀ ਕਰ ਦਿਓ, ਉਹਨਾਂ ਨੂੰ ਇਨਸੈਂਟਿਵ ਜ਼ਿਆਦਾ ਕਰ ਦਿਓ, ਜਿਹੜੀ ਪੇ ਆ ਉਹਦੀ ਮੈਟਰਨਿਟੀ ਲੀਵ ਜਾਂ ਪੈਟਰਨਿਟੀ ਲੀਵ ਆ ਉਹ ਵਧਾ ਦਿੱਤੀ ਜਾਵੇ ਕਿਸੇ ਨਾ ਕਿਸੇ ਤਰ੍ਹਾਂ ਲੋਕਾਂ ਨੂੰ।
ਉਹ ਵਧਾ ਦਿਓ।
ਔਰ ਇਹ ਸਾਰਾ ਕੁਝ ਸਿਸਟਮ ਇੱਕੋ ਵਾਰੀ ਹੋਣਾ ਜਦੋਂ ਹੋਣਾ। ਹੁਣ ਅਫੋਰਡੇਬਿਲਟੀ ਤੇ ਸਰਕਾਰ ਦੇ ਹੱਥ 'ਚ ਨਹੀਂ ਆ ਵੀ ਘਰ GTA ਦੇ ਵਿੱਚ ਜਾਂ ਇੱਥੇ ਵੈਨਕੂਵਰ ਦੇ ਵਿੱਚ ਸਸਤੇ ਕਰ ਦੇਵੇ।
ਜੀ
ਜਿੰਨਾ ਚਿਰ ਇਹ ਸਾਰਾ ਸਿਸਟਮ ਕਾਬੂ 'ਚ ਨਹੀਂ ਆਉਂਦਾ, ਓਨਾ ਚਿਰ ਫਰਟੀਲਿਟੀ ਰੇਟ ਨਹੀਂ ਵਧਣਾ। ਦੂਜਾ, ਇਮੀਗ੍ਰੇਸ਼ਨ ਸੱਦ ਕੇ ਪੋਪੂਲੇਸ਼ਨ ਗਰੋਥ ਕਰਨੀ ਤਾਂ ਹੋਰ ਮੁੱਦਾ ਹੈ। ਸਾਡੇ ਕੋਲੇ ਪਹਿਲਾਂ ਜਿਹੜੀ ਇਮੀਗ੍ਰੇਸ਼ਨ ਹੋਈ ਆ ਉੱਥੋਂ ਬਾਹਰਲੇ ਦੇਸ਼ਾਂ 'ਚੋਂ ਇੱਥੇ ਲੋਕ ਆਏ ਆ, ਉਹਦੇ ਅੰਕੜੇ ਸਾਂਭਣੇ, ਕੱਢਣੇ, ਐਨਾਲਾਈਜ਼ ਕਰਨੇ, ਕਿੰਨੇ ਸਾਡੇ ਕੋਲੇ ਲੋਕ ਆ, ਕਿੱਥੇ ਕਿੰਨੇ ਨੇ, ਕਿਹੜੇ ਕਿਹੜੇ ਕੈਟਾਗਰੀਜ਼ ਦੇ ਵਿੱਚ ਆ, ਉਹਨਾਂ ਨੂੰ ਸਾਂਭਣਾ ਕਿੱਦਾਂ ਆ। ਇਹ ਕਿਤੇ ਨਾ ਕਿਤੇ ਕੈਨੇਡਾ ਇਸ ਮਾਮਲੇ ਦੇ ਵਿੱਚ ਪਿੱਛੇ ਰਿਹਾ, ਚੀਜ਼ਾਂ ਮਿਸਮੈਨੇਜ ਹੋਈਆਂ ਪ੍ਰੋਵਿੰਸਸ ਦੀ ਆਪਸ ਦੇ ਵਿੱਚ। ਹੁਣ ਜਦੋਂ ਅਮਰੀਕਾ ਨੇ ਪ੍ਰੈਸ਼ਰ ਪਾਇਆ ਟੈਰਿਫ ਦਾ ਕੈਨੇਡਾ ਦੇ ਉੱਤੇ, ਸਾਰੇ ਪ੍ਰੋਵਿੰਸਸ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ ਸਾਡੀ ਜਿਹੜੀ ਇੰਟਰ ਪ੍ਰੋਵਿੰਸ਼ੀਅਲ ਹੈਗੀ ਆ ਉਹ ਟ੍ਰੇਡ ਜ਼ਿਆਦਾ ਹੋਣਾ ਚਾਹੀਦਾ।
ਜੀ
ਆਪਸ ਦੇ ਵਿੱਚ ਹੀ ਨਹੀਂ ਬਹੁਤੇ ਥਾਂ ਦੇ ਉੱਤੇ ਸੁਰ ਮਿਲਦੀ ਸਾਰੇ ਪ੍ਰੋਵਿੰਸਸ ਦੇ।
ਜੀ।
ਹੁਣ ਸਾਰੇ ਪ੍ਰੀਮੀਅਰ ਇਕੱਠੇ ਹੋ ਕੇ ਕਹਿ ਰਹੇ ਕਿ ਸਾਨੂੰ ਆਪਸ 'ਚ ਸਾਰੇ ਪ੍ਰੋਵਿੰਸਾਂ ਦੀ ਆਪਸ ਦੇ ਵਿੱਚ ਤੇ ਪ੍ਰੋਵਿੰਸ ਦੀ ਜਿਹੜੀ ਫੈਡਰਲ ਸਰਕਾਰ ਦੇ ਨਾਲ ਜਿੰਨਾ ਚਿਰ ਇੱਕ ਉਹ ਜਿਹੜੀ ਮੱਤ ਨਹੀਂ ਹੁੰਦੀ, ਓਨਾ ਚਿਰ ਇਹ ਸਮੱਸਿਆ ਜਿਹੜੀ ਆ ਲੱਗਦਾ ਨਹੀਂ ਕਿ ਘਟੂਗੀ।
ਅਖੀਰ ਦੇ ਵਿੱਚ ਸਟੈਟਿਸਟਿਕ ਕੈਨੇਡਾ ਦੇ ਜਿਹੜੇ ਨੰਬਰ ਆਏ ਆ, ਉਹਦੇ ਚ ਉਹਨਾਂ ਨੇ ਕਿਹਾ ਕਿ ਕਰੀਬ ਸ਼ਾਇਦ 58,000 ਟੈਂਪਰੇਰੀ ਵਰਕਰ ਜਿਹੜੇ ਉਹ ਕੈਨੇਡਾ ਛੱਡ ਗਏ।
ਜੀ।
ਇਹਦਾ ਹਿਸਾਬ ਕਿਤਾਬ ਰੱਖਦੀ ਹੈ ਸਰਕਾਰ ਵੀ ਕਿੰਨੇ ਛੱਡ ਗਏ? ਕਿਉਂਕਿ ਜੇ ਅਨਡਾਕੂਮੈਂਟਡ ਕੋਈ ਹੋ ਗਿਆ, ਉਹ ਕੈਨੇਡਾ ਦੇ ਵਿੱਚ ਹੀ ਆ, ਉਹਨੂੰ ਗਿਣਿਆ ਨਹੀਂ ਜਾ ਰਿਹਾ, ਤਾਂ ਇਹਦਾ ਪਤਾ ਨਹੀਂ ਲੱਗਦਾ ਉਹਨਾਂ ਨੂੰ ਕਿ ਕਿਹੜਾ ਗਿਆ ਕਿਹੜਾ ਆਇਆ।
ਜਿਹੜਾ ਤਾਂ CBSA ਆ, ਇਹਨਾਂ ਦੇ ਕੋਲ ਤਾਂ ਰਿਕਾਰਡ ਸਾਰਾ ਹੀ ਹੈਗਾ।
ਜੀ
ਕੋਈ ਵੀ ਬੰਦਾ, ਹੁਣ ਆਮ ਬੰਦਾ ਜਦੋਂ ਅਸੀਂ ਏਅਰਪੋਰਟ ਤੋਂ ਜਾਂਦੇ ਹਾਂ ਤੇ ਸਾਡੇ ਕੋਈ ਮੋਹਰ ਨਹੀਂ ਹੁੰਦੀ, ਉਹਨਾਂ ਕੋਲੇ ਰਿਕਾਰਡ ਹੈਗਾ, ਪਰ ਜਿਹੜਾ ਸੈਂਸਸ ਦੇ ਨਾਲ ਉਹਨਾਂ ਨੇ ਰਿਕਾਰਡ ਸਾਂਝਾ ਕਰਨਾ, ਅਸਲ ਦੇ ਵਿੱਚ ਇਹ ਵੀ ਬਹੁਤੇ ਨਾ ਜਿਹੜੇ ਛੱਡ ਕੇ ਚਲੇ ਗਏ ਉਹ ਵੀ ਅੰਦਾਜ਼ੇ ਹੁੰਦੇ ਆ, ਮਤਲਬ ਇਦਾਂ ਰੀਅਲ ਨੰਬਰ ਕੋਈ ਨਹੀਂ ਹੈ ਸਾਡੇ ਕੋਲੇ।
ਜੀ
ਹੋਣਾ ਤਾਂ ਇਹ ਚਾਹੀਦਾ ਵੀ ਰੀਅਲ ਨੰਬਰ ਵੀ ਹੋਵੇ, ਉਹਦੇ ਨਾਲ ਅੱਗੇ ਉਹਨੂੰ ਤੋੜਿਆ ਵੀ ਹੋਵੇ ਕਿ ਆਹ ਕੈਟਾਗਰੀ ਦੇ ਇੰਨੇ ਇਸ ਦੇਸ਼ ਤੇ ਇੰਨੀ ਐਥਨੀਸਿਟੀ ਦੇ ਛੱਡ ਕੇ ਗਏ ਆ। ਜਿਹੜੇ PR ਵੀ ਛੱਡ ਕੇ ਗਏ ਆ ਇੱਥੋਂ, ਜਿਹੜੇ ਪਿੱਛੇ ਇਹ ਵੀ ਰੌਲਾ ਪੈਂਦਾ ਕਿ ਜਿਹੜੇ ਪੱਕੇ ਲੋਕ ਸੀ ਜੀ ਉਹ ਕੈਨੇਡਾ ਛੱਡ ਕੇ ਜਾਣ ਲੱਗ ਪਏ।
ਜੀ, ਵੀ ਉਹ ਜਾਣ ਲੱਗ ਗਏ।
ਅਸਲ ਦੇ ਵਿੱਚ ਜਿਹੜਾ ਬੰਦਾ ਇੱਥੇ ਆ ਗਿਆ ਪੱਕਾ ਉਹ ਹੈਗਾ, ਉਹਨੇ ਟੈਕਸ ਫਾਈਲ ਨਹੀਂ ਕੀਤਾ ਅਗਲੇ ਸਾਲ, ਇਹਨੂੰ ਉਹ ਮੰਨ ਲੈਂਦੇ ਕਿ ਇੱਥੋਂ ਜਾ ਚੁੱਕਾ।
ਕਿਉਂਕਿ ਕਾਨੂੰਨੀ ਤੌਰ ਤੇ ਜਿਹੜਾ ਬੰਦਾ ਇੱਥੇ ਰਹੂਗਾ, ਟੈਕਸ ਫਾਈਲ ਤਾਂ ਕਰੂਗਾ ਹੀ। ਜੇ ਉਹ ਟੈਕਸ ਫਾਈਲ ਨਹੀਂ ਕਰਦੇ, ਇਹਦਾ ਮਤਲਬ ਉਹ ਚਲੇ ਗਿਆ। ਹੁਣ ਉਹ ਹੋ ਸਕਦਾ ਕੈਨੇਡਾ ਤੋਂ ਅਮਰੀਕਾ ਚਲੇ ਗਿਆ ਹੋਵੇ ਪੱਕਾ, ਹੋ ਸਕਦਾ ਕੈਨੇਡਾ ਤੋਂ ਆਸਟ੍ਰੇਲੀਆ ਮੂਵ ਹੋ ਗਿਆ ਹੋਵੇ, ਹੋ ਸਕਦਾ ਇੰਗਲੈਂਡ ਚਲੇ ਗਿਆ ਹੋਵੇ।
ਹੋ ਸਕਦਾ ਟੈਂਪਰੇਰੀ ਆਪਦੇ ਹੋਮ ਕੰਟਰੀ ਚਲ ਗਿਆ ਹੋਵੇ, ਹਾਲਾਤ ਠੀਕ ਹੋਏ
ਹਾਲਾਤ ਠੀਕ ਹੋਣ ਤੇ ਵਾਪਸ ਆ ਜਾਵੇ। ਸੋ ਉਹ ਜਿਹੜਾ ਡਾਟਾ ਸਾਂਭਿਆ ਜਾਣਾ ਚਾਹੀਦਾ, ਜਿਹੜੇ ਨੰਬਰਸ ਸਾਂਭੇ ਜਾਣੇ ਚਾਹੀਦੇ ਆ, ਉਹ ਜਿੰਨੀਆਂ ਕੁ ਖਬਰਾਂ ਆਉਂਦੀਆਂ ਉਹਨਾਂ ਦੇ ਵਿੱਚੋਂ ਇਹੀ ਪਤਾ ਲੱਗਦਾ ਕਿ ਇਹਨਾਂ ਨੇ ਸਾਂਭੇ ਨਹੀਂ ਤੇ ਉਹੀ ਕਿਤੇ ਨਾ ਕਿਤੇ ਅੱਗੇ ਜਾ ਕੇ ਇਸ ਵੇਲੇ ਦਿੱਕਤ ਬਣ ਰਹੀ ਹੈ।
ਜਸਕਰਨ ਜੀ, ਬਹੁਤ ਬਹੁਤ ਧੰਨਵਾਦ ਜੀ।
ਮਿਹਰਬਾਨੀ ਜੀ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।